ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ vlog ਸ਼ੁਰੂ ਕਰਨ। ਟਾਈਮ ਹੋ ਗਿਆ 12:30, 12:45 ਦਾ, ਤੇ ਆਪਾਂ ਲਾਉਂਦੇ ਸੀਗੇ ਅੱਜ ਗੰਢੇ। ਤੇ ਧੁੱਪ ਤਾਂ ਹੈ ਤਾਂ ਠੀਕ ਵਧੀਆ ਸੋਹਣੀ ਹੈ ਖੈਰ ਧੁੱਪ ਤਾਂ, ਪਰ ਥੋੜੀ ਜੀ ਮੱਧਮ ਜੀ ਹੈ। ਤੇ ਚਲੋ 3 ਦਿਨ ਹੋ ਗਏ, ਹੁਣ ਤਾਂ ਵਧੀਆ ਰੱਬ ਹਨਾ ਧੁੱਪ ਜੀ ਕੱਢ ਲੈਂਦਾ ਇੰਨੇ ਨਾਲ। ਚਲੋ ਪਸ਼ੂ ਡੰਗਰ ਬਾਹਰ ਵਧੀਆ ਹਨਾ ਧੁੱਪ ਸੇਕ ਲੈਂਦੇ ਆ, ਆਪ ਵੀ ਕੋਈ ਕੰਮ ਨੂੰ ਹੱਥ ਪਾਉਣੇ ਆ, ਨਾਲੇ ਕੱਪੜੇ ਕੁੱਪੜੇ ਸੁੱਕ ਜਾਂਦੇ ਆ। ਦੇਖੀ ਹੁਣ ਅੱਗੇ ਭੱਜਦਾ, ਪਹਿਲਾਂ ਖੜ ਗਿਆ ਮੂਹਰੇ। ਤੇ ਆਪਾਂ ਲਾਉਂਦੇ ਸੀਗੇ ਜੀ ਗੰਢੇ ਲਾ ਦਈਏ। ਤੇ ਮੰਮੀ ਕਿੱਥੇ ਆ? ਜਾ ਤਾਂ ਤੁਰ ਪਾ ਓਏ।
ਕੀ ਹੈ?
ਐਂ ਕਿਵੇਂ ਲਾਈ ਜਾਂਦਾ? ਬੱਟਾਂ ਨਹੀਂ ਪਾਉਂਦੇ। ਲੋ ਜੀ, ਮੰਮੀ ਤੇ ਜਸ਼ਨ ਦੇ ਡੈਡੀ ਲਾਈ ਜਾਂਦੇ ਗੰਢੇ। ਮੰਮੀ ਬੱਟਾਂ ਨਹੀਂ ਪਾਈਆਂ, ਐਂ ਤਾਂ ਉਹੀ ਨਹੀਂ ਹੋਣੇ ਇਹ।
ਤੇ ਸੱਪ ਨਹੀਂ ਦੇਖਣੀ, ਸੱਪ ਵਾਲੀ ਸੱਪ ਵਾਲੀ
ਹੈ ਨੇੜੇ ਨੇੜੇ ਲਾਉਂਦੇ।
ਨੇੜੇ ਤੇਰੇ ਗੋਟੀ ਨਾ ਪੈਣੀ ਤੇ ਥੋੜੇ ਲੱਗਣਗੇ।
ਬੱਟਾਂ ਦੇ ਬਹੁਤ ਜ਼ਿਆਦੇ ਵੱਡੇ ਹੁੰਦੇ, ਐ ਫੁੱਲਣੇ ਨੀ।
ਪੋਤੀ ਪਵਾ ਦਿਆਂਗੇ, ਫੁੱਲ ਜਾਣਗੇ।
ਲੋ ਜੀ, ਅਮਰੂਦ ਹੈ ਨਹੀਂ ਓਏ,
ਮਰੂਦ ਕੱਲ ਇੱਕ ਲਾਸਟ ਹੀ ਪਿਆ ਜਿਹੜਾ ਮੈਂ ਲੈ ਕੇ
ਹੈ ਹੀ ਨਹੀਂ ਹੋਰ ਬੂਝੇ ਤੇ।
ਕੀ ਆ, ਠੀਕ ਨਹੀਂ
ਹੁਣ ਤਾਂ ਉਹ ਹੋਣਗੇ ਇਹ ਠੰਡ ਦਾ ਕਰਕੇ ਨਾ, ਤੇ ਸਾਰੇ ਕੇਰਾਂ ਹਜੇ ਕੋਈ ਨਹੀਂ ਪਾਉਂਦਾ ਛੇਤੀ ਛੇਤੀ। ਉਹ ਬੂਟੇ ਤੇ ਤਾਂ ਬਣਾ ਹੁਣ।
ਕੋਈ ਨਹੀਂ, ਉਹ ਤਾਂ ਸ਼ਾਮ ਹੀ ਦਿੱਤਾ।
ਆਹ ਸੀ ਛੋਟਾ ਜਿਹਾ ਕੱਚਾ ਹੈ।
ਇੱਧਰ ਨਹੀਂ ਲਾਉਂਦੇ
ਲਾਵਾਂਗੇ।
ਕਿੱਧਰ ਲੰਮੇ?
ਲੋ ਭਾਈ, ਹੈ ਹੀ ਨਹੀਂ ਗੇ। ਹਾਂ ਵੀ ਛਾਂਗਤਾ ਹਨਾ ਡੈਡੀ ਨੇ। ਲਾਈਏ ਆਪਾਂ ਗੰਢੇ। ਲੈ ਜਸ਼ਨ।
ਹੈਂ?
ਹਾਂ, ਉਹ ਤਾਂ ਜਮਾ ਮੱਚੀ ਪਈ ਸੀ। ਉਹ ਤਾਂ ਆਪਾਂ ਮੈਨੂੰ ਲੱਗਦਾ ਘੱਟੋ ਘੱਟ 15-20 ਦਿਨਾਂ ਬਾਅਦ ਲਾਏ ਹੋਣਗੇ।
ਹਾਂ, ਤਾਂ ਵੀ ਚੱਲ ਪਏ ਸੀ।
ਮੋਟੇ ਘੱਟ ਹੋਏ ਆ,
ਪਤਾ ਨਹੀਂ ਉਹ 20 ਹੈ ਜਾਂ ਹੋਊਗਾ ਜਿਹੜੇ ਵੱਟਾਂ ਤੇ ਫੁੱਲੇ ਹੀ ਨੀ।
ਖੁੱਲੇ ਨਹੀਂ ਉਹ। ਲਓ ਜੀ, ਆਜੋ ਸਾਰੇ ਭੈਣ ਭਰਾ, ਗੰਢੇ ਲਾਈਏ ਆਪਾਂ, ਛੇਤੀ ਕੰਮ ਨਿਬੜੂਗਾ ਕਿ ਨਹੀਂ ਮੰਮੀ?
ਹੈਲਪ ਕਰਾਓ।
ਤੇ ਹੋਰ
ਫਿਰ ਗੰਢੇ ਵੀ ਲੈ ਜਿਓ।
ਗੰਢੇ ਵੀ ਦੇਵਾਂਗੇ ਫਿਰ।
ਐਂ ਥੋੜਾ ਵੀ। ਜਿੰਮੀ ਆ ਜਾ।
ਕਿੱਧਰ ਜਾਂਦਾ?
ਕੀ ਦੋਨੋਂ ਪੈਂਦਾ ਕਿਸ ਤਰ੍ਹਾਂ ਖਾਣੇ ਆ ਤੂੰ? ਬੈਠ ਜਾ।
ਆਉਣ।
ਤੇਰੇ
ਖਰੇ
ਲੈ ਜਸ਼ਨ ਦੇ।
ਅੱਛਾ ਠੀਕ।
ਸਾਡਾ ਜੀ ਬਾਹਲਾ ਪਿੰਡ ਨਾ ਸਾਡੇ ਬਾਗੜੀ ਵਾਲੇ ਹਰਿਆਣੇ 'ਚ, ਵਿੱਚ ਹੀ ਪੰਜਾਬੀ, ਵਿੱਚ ਹੀ ਬਾਗੜੀ, ਵਿੱਚ ਹੀ ਸਾਰੇ ਆ। ਤਾਂ ਹੀ ਅਸੀਂ ਪੰਜਾਬੀ ਆ। ਹੁਣ ਭੈਣਾਂ ਕਮੈਂਟ ਕਰਕੇ ਆਖਦੀਆਂ, ਦੀਦੀ ਤੁਸੀਂ ਊਂ ਹਰਿਆਣੇ 'ਚ ਰਹਿੰਦੇ ਹੋ ਤੇ ਤੁਸੀਂ ਬੋਲਦੇ ਪੰਜਾਬੀ ਹੋ।
ਐ ਤਾਂ ਪੰਜਾਬੀ ਵੀ ਹੈਗੇ ਬਥੇਰੇ ਵਿੱਚ।
ਪੰਜਾਬੀ ਵੀ ਬਹੁਤ ਹੈ ਜੀ।
ਸਾਰੀਆਂ ਜਾਤਾਂ ਸਾਡੇ।
ਆਪਾਂ ਕੀ ਆ ਮੰਮੀ?
ਮਰਜ਼ੀ ਬੋਲੀ ਲੈ।
ਆਪਾਂ ਕਿਹੜੇ ਆ?
ਕੀ ਕਿਹੜੇ ਕੀ ਆਪਾਂ ਜੱਟ ਹੈ?
ਨਾ ਮਾਲਵੇ ਵਾਲਿਆਂ ਕੇ।
ਮਾਲਵੇ ਵਾਲੇ ਆ ਆਪਾਂ, ਮਾਲਵੇ ਵਾਲੇ। ਲਓ ਜੀ, ਇੰਨੀ ਕਿਆਰੀ ਆਪਾਂ ਲਾਤੀ ਗੰਢਿਆਂ ਦੀ। ਹੁਣ 2 ਵੱਜ ਗਏ, 2 ਵਾਲੀ ਜ਼ਿਆਦਾ ਟਾਈਮ ਹੋ ਗਿਆ। ਕੇਰਾਂ ਇੱਥੇ ਇੱਥੇ ਲਾਤਾ, ਬਾਕੀ ਜਿਹੜੀ ਫੱਕ ਬਚ ਗਈ ਉਹ ਆਦੇ ਸੀ ਉਹ ਉੱਥੇ ਲਾਵਾਂਗੇ ਜਿੱਥੇ ਆਪਣੇ ਖਾਲੀ ਜਿਹਾ ਥਾਂ ਪਿਆ ਕਣਕ ਦਾ, ਉਹ ਬੂਝਾ ਜਿਹਾ ਨਹੀਂ ਜਿੱਥੇ ਆਪਣੇ ਸੁਹਾਤਾਂ ਦੇ ਕੋਲੇ ਜਿੱਥੇ ਮਿੱਟੀ ਪਈ ਆ ਉਹ ਚੱਕੀ ਆ, ਉੱਥੇ ਆਦੇ ਸੀ ਲਾਉਣ ਨੂੰ। ਚਲੋ ਕੇਰਾਂ ਇੰਨੀ ਲਾਤੀ, ਹੁਣ ਇਹਨਾਂ 'ਚ ਪਾਣੀ ਤਾਂ ਨਹੀਂ ਪਾਉਣੇ ਆ ਤੇ ਚਾਹ ਚੂ ਕਰਕੇ ਕੇਰਾਂ ਚਾਹ ਪੀਂਦੇ ਆ, ਫੇਰ ਇਹ ਤੋਂ ਬਾਅਦ ਪਾਣੀ ਪਾ ਦੇਣਗੇ ਇਹ 'ਚ ਕੇਰਾਂ। ਲਓ ਜੀ, ਹੁਣ ਆਪਾਂ ਚੱਲਦੇ ਆ। ਐਂ ਹੋ ਗਿਆ ਹੱਥ ਦੇਖੋ। ਚਲੋ ਲੱਗ ਗਏ ਹਨਾ, ਇੰਨਾ ਕੁ ਫਿਕਰ ਜਿਹਾ ਨਿਬੜ ਗਿਆ। ਚਲੋ ਹੋ ਜਾਣ ਤਾਂ ਵਧੀਆ ਹਨਾ, ਵਾਹਵਾ ਜਿੰਨੇ ਚੱਲ ਹੋ ਗਏ, ਅੱਧੇ ਵੀ ਇਹਦੇ ਚੋਂ ਨਿਕਲੇ ਹਨਾ ਤਾਂ ਕਿੰਨੇ ਸਾਰੇ ਹੋ ਜਾਣਗੇ। ਤੇ ਗੰਢਿਆਂ ਦਾ ਬਿਨਾਂ ਤੁਹਾਨੂੰ ਪਤਾ ਜੀ ਸਰਦਾ ਨਹੀਂ, ਹਰੇਕ ਦਾਲ ਸਬਜ਼ੀ ਦੇ ਵਿੱਚ ਗੰਢੇ ਪੈਂਦੇ ਹੀ ਪੈਂਦੇ ਆ। ਤੇ ਬਸ ਆਪਾਂ ਚਾਹ ਚੂ ਕਰਦੇ ਹਾਂ, ਚਾਹ ਚੂ ਕਰਕੇ ਫਿਰ ਨਹਾਉਣੇ ਆਂਗੇ। ਤੇ ਹਜੇ ਆਪਣੀ ਲਾਡੋ ਦੇ ਉਂਗਲਾਂ ਦੇ ਦਿਨ ਗਿਣਦੇ ਆ ਚਿੱਟੀ ਗਾਂ ਦੇ, ਬਸ ਹੁਣ ਤਾਂ ਥੋੜੇ ਦਿਨਾਂ 'ਚ ਹੀ ਸੂਪੂਗੀ। ਤੇ ਇੱਥੇ ਦੇਖੋ ਹੁਣ ਥਾਂ ਸੁੱਕ ਗਿਆ ਨਾ ਵਧੀਆ, ਹੁਣ ਤਾਂ ਉਹ ਖੁਰਨੀਆਂ ਵੀ ਇੱਕੋ ਜਿਹੀਆਂ ਬਣ ਗਈਆਂ, ਹਜੇ ਫੱਕ ਬਚ ਗਈ। ਤੇ ਹੁਣ ਕੇਰਾਂ ਜਸ਼ਨ ਦੇ ਡੈਡੀ ਵੀ ਹਰਾ ਹੁਰਾ ਲੈ ਕੇ ਆਉਣਗੇ, ਮੈਂ ਵੀ ਚਾਹ ਕਰਦੀ ਹਾਂ। ਫੇਰ ਕੱਲ੍ਹ ਤੇ ਗੱਲ ਗਈ, ਹੁਣ ਜਿਹੜੀ ਫੱਕ ਬਚ ਗਈ ਕੱਲ੍ਹ ਨੂੰ ਜਮਾ ਪਿਆ ਹੋ ਗਈ, ਢੂਈ ਦੁਖਣ ਲੱਗ ਗਈ। ਸੁੱਚਾ ਸੁੱਚਾ ਮੈਂ ਹੀ ਮੁੱਦਾ ਮਾਰਿਆ ਸੀ। ਚਲੋ ਜੀ, ਚਾਹ ਕਰਦੇ ਆਪਾਂ। ਲਓ ਜੀ, ਆਪਾਂ ਧੋ ਲਈਆਂ ਮੂਲੀਆਂ ਤੇ ਆਪਾਂ ਬਣਾਵਾਂਗੇ ਅੱਜ ਪਰੌਂਠੇ। ਤੁਸੀਂ ਸਾਰੇ ਭੈਣ ਭਰਾ ਆਖੋਗੇ ਹਨਾ ਵੀ ਸ਼ਾਮ ਨੂੰ ਨਾ ਬਣਾਇਆ ਕਰੋ, ਪਰ ਦਹੀਂ ਰੱਖੀ ਹੋਈ ਹੈ ਜੀ। ਉਹਦਾ ਆਖ ਦਿੰਦਾ ਸ਼ਾਮ ਨੂੰ ਪਰੌਂਠੇ ਦਹੀਂ ਵਗੈਰਾ ਨਹੀਂ ਖਾਣੀ ਚਾਹੀਦੀ, ਤੇ ਪਰ ਦਾਲ ਜਿਹੜੀ ਸਬਜ਼ੀ ਹੁੰਦੀ ਹੈ ਕਿ ਦਾਲ ਹੁੰਦੀ ਹੈ ਮੂਲੀਆਂ ਦੀ, ਐ ਨਹੀਂ ਪਤਾ। ਸਬਜ਼ੀ ਸਾਡੇ ਮੂਲੀਆਂ ਦੀ ਕਿਸੇ ਨੂੰ ਵੀ ਪਸੰਦ ਨਹੀਂ ਹੈ।
ਹੂੰ।
ਖਾ ਲੇਗਾ ਮੂਲੀਆਂ ਦੀ ਦਾਲ ਸਬਜ਼ੀ?
ਹੂੰ।
ਪਰੌਂਠੇ ਕੈਂਸਲ ਕਰਦਾ।
ਹੂੰ।
ਲਓ ਜੀ, ਬਸ ਧੋ ਲੀਆਂ ਹੁਣ, ਕਰਦੀ ਹਾਂ ਕੱਦੂਕਸ। ਮੈਂ ਕਿਹਾ ਕਿਰਾਂ ਨਹਾ ਤਾਂ ਲਏ ਸੀ, ਪੈਰ ਹੱਥ ਧੋ ਕੇ ਮੈਂ ਕਿਹਾ ਬੂਟ ਪਾ ਲਈਏ, ਟੋਪਾ ਟੋਪਾ ਲੈ ਲਈਏ। ਤੇ ਟਾਈਮ ਹੋ ਗਏ ਹੋਣਗੇ, ਮੈਨੂੰ ਲੱਗਦਾ 4 ਵਜੇ ਵਾਲੇ ਹੋਣਗੇ, ਲੱਗੇ ਤਾਂ ਨਹੀਂ ਹਜੇ। ਮੈਂ ਕਿਹਾ ਇਹਨੂੰ ਸਾਫ਼ ਜਿਹਾ ਕਰ ਦਈਏ, ਬਾਹਲਾ ਹੋ ਗਿਆ ਸੀ ਰੇਤਾ ਜਿਹਾ। ਫਿਰ ਪੈਰ ਪੂਰ ਧੋ ਕੇ ਤੇ ਆਪਾਂ ਆਪਦਾ ਮੂਲੀਆਂ ਦਾ ਡਿਊਟੀ ਲਾਉਣੀ ਆ। ਨੀਰਾ ਚਾਰਾ ਮੰਮੀ ਹੋਣਾਂ ਨੇ ਪਾਤਾ, ਜਸ਼ਨ ਦਾ ਡੈਡੀ ਆਟਾ ਬਣਾਉਣ ਜਾਂਦੇ ਆ। ਤੇ ਬਸ ਫਿਰ ਆਪਣੇ ਧਾਰਾਂ ਧੂਰਾਂ ਦਾ ਟਾਈਮ ਹੋ ਜਾਊਗਾ। ਆਪੇ ਚੱਲ ਪਈ ਭੈਣੇ। ਲਓ ਜੀ, ਆਪਾਂ ਲਾਉਣ ਲੱਗ ਗਏ। ਤੁਸੀਂ ਆਂਹਦੇ ਹੋਵੋਗੇ ਵੀ ਤੁਸੀਂ ਤਾਂ ਆਏ ਸੀ ਪਰੌਂਠੇ ਪਕਾਉਣੇ ਆ ਤੇ ਤੁਸੀਂ ਬਣਾਈ ਜਾਂਦੇ ਹੋ ਸਬਜ਼ੀ। ਆਪਾਂ ਇਹ ਬਣਾਉਣੇ ਹੁੰਦੇ ਆ ਜੀ, ਪਹਿਲਾਂ ਸਬਜ਼ੀ ਵਾਂਗੂ, ਜਮਾਂ ਸੇਮ ਸਬਜ਼ੀ ਵਾਂਗੂ ਬਣਾਉਣੇ ਆ ਤੇ ਥੋੜਾ ਜਿਹਾ ਤਲ ਲੈਂਦੇ ਆ ਜਦੋਂ ਤੇਲ ਤੂਲ ਦੇ ਵਿੱਚ, ਫਿਰ ਬਾਹਲੇ ਸਵਾਦ ਲੱਗਦੇ ਆ। ਅਸੀਂ ਤਾਂ ਐਂ ਹੀ ਬਣਾਉਣੇ ਹੁੰਦੇ ਹੈਗੇ ਤੇ ਪਰ ਆਪਾਂ ਮੇਰੇ ਤੋਂ ਦੂਜੂ ਨਹੀਂ ਪੱਕਦੇ, ਜਿਵੇਂ ਆਪਾਂ ਆਪ ਪੇੜੇ ਦੇ ਵਿੱਚ ਆਹ ਲਾ ਕੇ ਸਾਰਾ ਸਮਾਨ ਹੁੰਦਾ ਜਿਹੜਾ ਹਨਾ, ਵੀ ਐਂ ਪਕਾ ਲਈਏ, ਉਵੇਂ ਮੈਥੋਂ ਵੇਲੇ ਨਹੀਂ ਆਉਂਦੇ। ਆਪਾਂ ਦੋਹੜਾ ਹੀ ਪਕਾਉਣੇ ਹੁੰਦੇ ਹੈਗੇ ਤੇ ਵਧੀਆ ਲੱਗਦਾ, ਦੋਹੜੇ ਦੇ ਵਿੱਚ ਵੀ ਕਾਫੀ ਸਮਾਨ ਪੈ ਜਾਂਦਾ ਗਾ। ਤੇ ਇੱਧਰ ਆਪਣਾ ਇੰਨਾ ਸਾਰਾ ਪਾਵਾਂਗੇ ਜੀ ਵਿੱਚ ਧਨੀਆ ਤੇ ਇੱਕ ਪਾਇਆ ਗੰਢਾ, ਇੱਕ ਹਰੀ ਮਿਰਚ ਤੇ ਇੱਕ ਚੀਰ ਲਿਆ ਆਪਾਂ ਟਮਾਟਰ। ਤੇ ਸਬਜ਼ੀ ਵਾਂਗੂ ਬਣਾ ਕੇ ਜਮਾਂ ਫੇਰ ਆਪਣਾ ਉਹ ਬਣਾਉਣੇ ਹੁੰਦੇ ਆਪਾਂ, ਬਹੁਤ ਸਵਾਦ ਬਣਦੇ ਆ, ਟੇਸਟੀ ਬਣਦੇ ਆ ਵਧੀਆ। ਤੇ ਬਾਕੀ ਸਾਰੇ ਭੈਣ ਭਰਾ ਇਹ ਨਾ ਆਖਿਓ ਹਨਾ ਵੀ ਸ਼ਾਮ ਨੂੰ ਨਾ ਖਾਇਆ ਕਰੋ, ਕਦੇ ਤਾਂ ਕੁਛ ਨਹੀਂ ਹੁੰਦਾ ਜੀ, ਇੱਕ ਅੱਧਾ ਦਿਨ, ਆਪਾਂ ਕਿਹੜਾ ਡੇਲੀ ਖਾਂਦੇ ਆ ਹਨਾ। ਆਪਾਂ ਪਤਾ ਨਹੀਂ ਹੁਣ ਉਦੋਂ ਕਾਲੇ ਵਾਲੇ ਹੀ ਬਣਾਏ ਸੀਗੇ ਤੇ ਆਪਾਂ ਤਾਂ ਇੱਥੇ ਔਡਾਂ ਦਾ ਆਪਾਂ ਪਹਿਲੀ ਵਾਰ ਹੀ ਬਣਾ ਰਹੇ ਹੈਗੇ। ਤੇ ਬਾਕੀ ਕਾਫੀ ਦਿਨਾਂ ਬਾਅਦ ਚੁੱਲ੍ਹੇ ਤੇ ਜਿਹੜੀ ਕਿ ਆਪਾਂ ਦਾਲ ਸਬਜ਼ੀ ਬਣਾਉਂਦੇ ਆ ਹਨਾ, ਵਲੌਗ 'ਚ ਆਇਆ ਨਹੀਂ ਤਾਂ ਆਪਣੇ ਤਾਂ ਹੁਣ ਜੋ ਨਵਾਂ ਕੁੱਕਰ ਲਿਆਂਦਾ ਤੇ ਚੁੱਲ੍ਹੇ ਤੇ ਕਦੇ ਦਾਲ ਸਬਜ਼ੀ ਬਣਾਈ ਨਹੀਂ। ਚਲੋ ਆਏਂ ਆ, ਮੁੜ ਕੇ ਦਿਨ ਜੇ ਖੁੱਲ੍ਹੇ ਆ ਗਏ ਜਦੋਂ ਵਧੀਆ, ਤੇ ਮੁੜ ਕੇ ਆਪਦਾ ਟਾਈਮ ਦੇ ਨਾਲ ਹੀ ਚੁੱਲ੍ਹੇ ਦੀ ਧਰ ਦਿਆ ਕਰਾਂਗੇ ਪਤੀਲੀ ਦੇ ਵਿੱਚ, ਜਾਂ ਤਪਲਾ ਵੀ ਹੈਗਾ ਆਪਣੇ, ਉਹ ਧਰ ਦਿਆ ਕਰਾਂਗੇ। ਤੇ ਹੁਣ ਥੋੜਾ ਜਿਹਾ ਐਂ ਹੁੰਦਾ ਵੀ ਦਿਨ ਵੀ ਛੋਟੇ ਆ ਤੇ ਪੱਤਰੀ ਜਿਹੀ ਲਾ ਦਈਏ, ਜੇ ਮਗਰ ਸੇਕ ਨਿਕਲੀ ਜਾਵੇ ਨਾ, ਫਿਰ ਬੜੀ ਛੇਤੀ ਜਿਹੜੇ ਕਿ ਸਬਜ਼ੀ ਸੁਬਜ਼ੀ ਬਣਦੀ ਹੈ, ਨਾਲੇ ਅੱਗ ਨਹੀਂ ਬੁਝਦੀ। ਤੇ ਲਓ ਜੀ, ਆਪਣਾ ਜੀਰਾ ਹੋ ਗਿਆ ਫਰਾਈ, ਹੁਣ ਆਪਾਂ ਪਾ ਦਈਏ ਗੰਢਾ, ਟਮਾਟਰ, ਹਰੀ ਮਿਰਚ।
ਬਸ ਜੀ, ਇਹਨਾਂ ਨੂੰ ਕਰਕੇ ਫਰਾਈ ਤੇ ਆਪਾਂ ਪਾਵਾਂਗੇ ਲੂਣ ਮਿਰਚ। ਤੇ ਜਿਹੜਾ ਕਿ ਲੂਣ ਮਿਰਚ ਨਾ ਵੀ ਹਲਦੀ ਹੁੰਦੀ ਆ, ਆਪਾਂ ਨੂੰ ਵੀ ਕੱਚੀ ਐਂ ਲੱਗਦਾ ਵੀ ਸਮੈਲ ਜੀ ਨਾ ਆਵੇ ਹਲਦੀ ਦੀ, ਕੱਚੇਪਨ ਜਿਹੀ। ਆਪਾਂ ਇਹਦੇ ਵਿੱਚ ਸਮਾਨ ਜਿਹੜਾ ਕਿ ਸਾਰੇ ਮਸਾਲੇ ਸਬਜ਼ੀ ਵਾਲੇ ਪਾਵਾਂਗੇ, ਜਿਹੜੇ ਆਪਾਂ ਦਾਲ ਸਬਜ਼ੀ 'ਚ ਪਾਉਂਦੇ ਆ। ਬਾਕੀ ਥੋੜ੍ਹੇ ਜਿਹੇ ਤੇਜ਼ ਰੱਖਾਂਗੇ ਆਪਾਂ, ਕਿਉਂਕਿ ਆਟਾ ਵੀ ਹੋ ਜੂਗਾ ਹਨਾ, ਫਿਰ ਵਿੱਚ ਰੋਟੀ ਵੀ ਹੋ ਜਾਂਦੀ ਹੈਗੀ ਤੇ ਫਿਰ ਟੇਸਟ ਜਿਹਾ ਨਾ ਆਵੇ ਤਾਂ ਵਧੀਆ ਨਹੀਂ ਲੱਗਦੇ ਪਰੌਂਠੇ। ਬਾਕੀ ਕਮੈਂਟ ਕਰਕੇ ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਤੋਂ ਮੇਰੇ ਵਾਂਗੂ ਆਟੇ ਦੇ ਵਿੱਚ ਵੀ ਨਹੀਂ ਬਣਦਾ ਹਨਾ, ਉਹ ਕਰੇ ਪੇੜੇ ਦੇ ਵਿੱਚ ਸਮਾਨ ਪਾਏ ਤੋਂ ਨਹੀਂ ਵੇਲੀ ਦੇ ਪਰੌਂਠੇ, ਤਾਂ ਕਰਕੇ ਆਪਾਂ ਤਾਂ ਜੀ ਦੋੜਾ ਹੀ ਬਣਾਉਣੇ ਹੁੰਦੇ ਹੈਗੇ। ਕਮੈਂਟ ਕਰਕੇ ਦੱਸਿਓ ਸਾਰੀਆਂ ਭੈਣਾਂ। ਲਓ ਜੀ, ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਆਪਣੇ ਨਰਿੰਦਰ ਵਲੌਗ ਨਾਂ ਤੇ ਭੈਣ ਦਾ ਨਾਂ ਹੈਗਾ ਜੀ ਰਣਵੀਰ, ਰਣਵੀਰ ਕੌਰ ਗਿੱਲ ਭੈਣ ਕਹਿੰਦੀ ਸੀ ਮੇਰਾ ਨਾਂ ਜ਼ਰੂਰ ਬੋਲ ਦਿਓ। ਲਓ ਜੀ, ਕੱਲ੍ਹ ਵਾਲੇ ਵਲੌਗ 'ਚ ਬੋਲਣਾ ਸੀ, ਮੈਂ ਭੁੱਲ ਗਈ ਤੇ ਮੈਂ ਚਲੋ ਅੱਜ ਬੋਲਦਾ। ਦੇਖੋ ਇਸ ਤਰ੍ਹਾਂ ਹੋ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜਿਹੜੀ ਕਿ ਆਪਣੀਆਂ ਮੂਲੀਆਂ ਦਾ ਪਾਣੀ ਸੀਗਾ ਜਿਹੜਾ ਸਾਰਾ ਜੀ, ਉਹ ਆਪਾਂ ਕੱਢਤਾ। ਤੇ ਮਿੱਠੀਆਂ ਮੂਲੀਆਂ ਆਪਣੀਆਂ ਬਹੁਤ ਵਧੀਆ, ਕੌੜੀਆਂ ਬਿਲਕੁਲ ਵੀ ਕਰਤਨ ਹੈ ਨਹੀਂ ਗੀ। ਨਾਲੇ ਤਾਂ ਇਹ ਸੇਕ ਲਵਾਏ ਤੋਂ ਜੀ ਸਾਰਾ ਜਿਹੜਾ ਕਿ ਹੁਣ ਇਹਦੇ ਵਿੱਚ ਜਿਵੇਂ ਆਪਾਂ ਨੂਣ ਪਾਤਾ ਹਨਾ, ਨਮਕ ਪਾਤਾ, ਤੇ ਤੁਹਾਨੂੰ ਪਤਾ ਨਾ ਨੂਣ ਮਿਰਚ ਪਾਏ ਤੋਂ ਜੇ ਆਪਾਂ ਦੂਜੂ ਬਣਾਉਣੇ ਆ ਤਾਂ ਮੂਲੀਆਂ 'ਚ ਪਾਣੀ ਜਿਹਾ ਛੱਡ ਜਾਂਦਾ। ਤੇ ਜੇ ਆਪਾਂ ਇਹ ਸੇਕ ਲਵਾ ਕੇ ਕੜਾਹੀ ਦੇ ਵਿੱਚ ਜਾਂ ਕਿਸੇ ਕੁੱਕਰ ਕਾਕਰ ਦੇ ਵਿੱਚ ਬਣਾਈਏ ਨਾ ਇਹ, ਤੇ ਫਿਰ ਜਿਹੜਾ ਕਿ ਮੂਲੀਆਂ ਹੁੰਦੀਆਂ, ਜਿਹੜਾ ਵੀ ਪਾਣੀ ਛੱਡਦੀਆਂ ਉਹ ਮੱਚ ਜਾਂਦਾ ਚੁੱਲ੍ਹੇ ਤੇ, ਤੇ ਫਿਰ ਵਧੀਆ ਬਣਦੇ ਆ। ਲਓ, ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦਾਂਗੇ ਕੱਟ ਕੇ। ਜਿਹੜਾ ਵੀ ਮਾੜਾ ਮੋਟਾ ਵੀ ਮੂਲੀਆਂ 'ਚ ਪਾਣੀ ਹੋਊਗਾ, ਵੈਸੇ ਤਾਂ ਆਪਾਂ ਨਿਚੋੜਿਆ ਵਧੀਆ ਪਾਣੀ, ਜਿਹੜਾ ਕੋਈ ਆਪਦਾ ਪਾਣੀ ਹੋਰ ਛੱਡਣਗੇ ਲੂਣ ਮਿਰਚ ਪਾਏ ਤੋਂ, ਉਹ ਸਾਰਾ ਕੀ ਜਿਹੜਾ ਪਾਣੀ ਸੁਕਾ ਕੇ ਫੇਰ ਪਰੌਂਠੇ ਬਣਾਵਾਂਗੇ। ਜੇ ਕਿਸੇ ਨੇ ਊਂ ਵੀ ਖਾਣੀ ਹੋਈ ਤਾਂ ਦੁੱਧ ਪਾ ਕੇ ਖਾਂਦੇ ਹੁੰਦੇ ਆ ਸਬਜ਼ੀ, ਤਾਂ ਦੁੱਧ ਪਾ ਕੇ ਐਂ ਵੀ ਖਾ ਲੈਣੇ, ਤਾਂ ਸਬਜ਼ੀ ਦੀ ਸਬਜ਼ੀ ਬਣ ਗਈ। ਜਿਹਨੇ ਪਰੌਂਠੇ ਨਹੀਂ ਖਾਣੇ, ਬਾਕੀ ਸਾਡੇ ਸਾਰੇ ਹੀ ਵਧੀਆ ਖਾ ਲੈਂਦੇ ਮੂਲੀਆਂ ਵਾਲੇ ਪਰੌਂਠੇ ਚਾਹ ਕੇ ਵਧੀਆ। ਤੇ ਇਰਾਦਾ ਮੇਰਾ ਸੀਗਾ ਕੱਲ੍ਹ ਦਾ, ਤੇ ਤਾਂ ਕਰਕੇ ਫਿਰ ਮੈਂ ਜਿਹੜੀ ਕਿ ਦਹੀਂ ਰੱਖੀ ਸੀਗੀ ਤੇ ਦਹੀਂ ਦਾ ਪਿਆ ਕੌਲਾ, ਦਹੀਂ ਨਾਲ ਖਾ ਲੈਣਗੇ। ਡੈਡੀ ਤਾਂ ਸਾਡੇ ਹੱਥ ਨੇ ਦਹੀਂ ਨਹੀਂ ਖਾਂਦੇ ਹੁੰਦੇ, ਡੈਡੀ ਦੁੱਧ ਨਾਲ ਖਾ ਲੈਣਗੇ। ਬਾਕੀ ਜਸ਼ਨ ਦੀ ਦਹੀਂ ਬੰਦ ਹੈ, ਬਾਕੀ ਅਸੀਂ ਰਹਿ ਗਏ ਤਿੰਨ। ਬੜਾ ਸੋਹਣਾ ਲੱਗਦਾ ਜੀ, ਸਮੈਲ ਵੀ ਬਹੁਤ ਸੋਹਣੀ ਆਉਂਦੀ, ਉੱਤੇ ਵੀ ਸੋਹਣਾ ਲੱਗਦਾ ਪਾਇਆ ਐ ਧਨੀਆ ਤੇ ਪਰੌਂਠਿਆਂ ਦੇ ਵਿੱਚ ਪਾਇਆ, ਨਾਲੇ ਤਾਂ ਸਵਾਦ ਵੱਖਰਾ ਹੈ ਨਾ, ਨਾਲੇ ਸੋਹਣਾ ਲੱਗਦਾ ਹਰਾ ਹਰਾ ਧਨੀਆ, ਕੱਚਾ ਕੱਚਾ ਬਲਾਈ ਖੜਾ ਆਪਣੇ ਦਾ। ਤੇ ਸਾਗ 'ਚ ਪਾ ਲੈਣੇ, ਮੰਮੀ ਨੇ ਉਹਦੇ ਸਾਗ 'ਚ ਪਾਇਆ ਸੀ ਪੂਰੀ ਡਬਲ ਗੁੱਟੀ ਬਣਾ ਕੇ, ਤੇ ਬੜਾ ਸਵਾਦ ਸਾਗ ਬਣਿਆ ਸੀ। ਹੁਣ ਤਾਂ ਜੀ ਬਸ ਇੱਕ ਅੱਧੀ ਵਾਰ ਹੋਰ ਸਾਗ ਤੇ ਹੋਊਗਾ, ਬਸ ਗਈ ਰੁੱਤ ਜੀ। ਹੁਣ ਤਾਂ ਸਰਮਾਂ ਜਿਹੜੀਆਂ ਕਿ ਜਮਾਂ ਪੀਲੇ ਪੀਲੇ ਫੁੱਲਾਂ ਤੇ ਆ ਰਹੀਆਂ, ਜਮਾਂ ਪੱਕ ਗਈਆਂ, ਚਾਰ ਚੁਫੇਰੇ ਆਏ ਹੋਏ ਪਏ ਆ ਪੀਲੇ ਪੀਲੇ ਫੁੱਲਾਂ ਨਾਲ ਸਰੋਂ। ਧਨੀਆ ਮੈਂ ਵਾਹਵਾ ਹੀ ਲਿਆਈ ਸੀ, ਧਨੀਆ ਆਪਾਂ ਧੋ ਕੇ ਲਿਆਏ ਸੀਗੇ ਜੀ। ਕਿੰਨਾ ਪਾਣੀ ਛੱਡ ਗਈਆਂ ਮੂਲੀਆਂ, ਚੈੱਕ ਕਰੋ। ਹੁਣ ਆਹ ਸੇਕ ਜਿਹੜਾ ਨਾ ਸਾਰਾ ਪਾਣੀ ਸੁੱਕ ਜੂਗਾ, ਮੁੜ ਕੇ ਜਦੋਂ ਪਰੌਂਠੇ ਬਣਾਵਾਂਗੇ ਫਿਰ ਪਾਣੀ ਜਿਹਾ ਨਹੀਂ ਹੁੰਦਾ ਜਮਾਂ ਵੀ। ਤੇ ਬਾਕੀ ਆਪਾਂ ਤਾਂ ਥੋੜ੍ਹਾ ਹੀ ਬਣਾਉਣਾ, ਦੂਜੂ ਮੈਥੋਂ ਨਹੀਂ ਬਣਦੇ ਬਾਈ, ਐਵੇਂ ਆਪਾਂ ਆਖੀ ਜਾਗੇ ਹਨਾ। ਹਰੇਕ ਜਿਹੜਾ ਕੋਈ ਵੀ ਆ ਭਲਾਂ ਦੀ ਵੀ ਕੋਈ ਨਾ ਕੋਈ ਕਮੀ ਹਰੇਕ 'ਚ ਹੁੰਦੀ ਹੈ ਨਾ। ਹੁਣ ਜਿਵੇਂ ਮੈਨੂੰ ਨਹੀਂ ਬਣਾਉਣੇ ਆਉਂਦੇ, ਉਹ ਕਈ ਭੈਣਾਂ ਨੂੰ ਮੈਨੂੰ ਆਖਣਗੀਆਂ ਦੀਦੀ ਵਧੀਆ ਆਏਂ ਬਣਦੇ ਆਏ ਵੀ ਸੌਖੇ ਹੁੰਦੇ ਆ, ਪਰ ਮੈਂ ਬਹੁਤ ਵਾਰੀ ਕੋਸ਼ਿਸ਼ ਕਰੀ ਹੈ ਜੀ, ਬਹੁਤ ਉਹ ਕਰਿਆ ਵੀ ਬਣਾ ਕੇ ਦੇਖਾਂ ਦੇਖਾਂ, ਪਰ ਮੈਂ ਆਏ ਵਾਰ ਫੇਲ ਹੋ ਜਾਂਦੀ ਹਾਂ, ਮੈਥੋਂ ਬਣਦੇ ਨਹੀਂ ਪਰੌਂਠਾ। ਮੈਂ ਤਾਂ ਸਾਰਾ ਉਹ ਕਰ ਦਿੰਦੀ ਹਾਂ, ਚੰਗਾ ਲਵੇੜ ਦਿੰਦੀ ਹਾਂ, ਫੇਰ ਨਾ ਬੁਰਾ ਹਾਲ ਹੋ ਜਾਂਦਾ ਮੈਥੋਂ। ਲਓ ਜੀ, ਹੁਣ ਇਹਨੂੰ ਪਾਣੀ ਦੇ ਜਾਊਗਾ ਸੁੱਕ। ਉਹਨੇ ਆਪਣੇ ਕੱਪੜੇ ਲਾਉਣੀ ਆ ਮੈਂ, ਤਾਰ ਤੇ ਪਏ ਸੁੱਕੇ ਪਏ ਆ ਵਧੀਆ, ਉਹਨਾਂ ਦੇ ਲਾਉਣੇ ਆਪਾਂ ਤੈਅ। ਉਹਨੇ ਇਹਦਾ ਸੇਕ ਦੇਣਾ ਸਾਰਾ ਪਾਣੀ। ਦੇਖੋ ਕਿੱਡਾ ਸੋਹਣਾ ਲੱਗਦਾ ਨਾ ਧਨੀਆ ਹਰਾ ਹਰਾ। ਪਾਣੀ ਬਾਹਲਾ ਨਹੀਂ ਛੱਡਿਆ ਸੀ, ਮਾੜਾ ਮੋਟਾ ਹੀ ਆ, ਕਿਉਂਕਿ ਚੰਗੀ ਤਰ੍ਹਾਂ ਨਿਚੋੜਤਾ ਸੀ ਪਾਣੀ ਆਪਾਂ। ਚੱਕ ਦਈਏ ਆਪਾਂ ਸਮਾਨ।
ਜਿਵੇਂ ਇਹ ਵਗ ਰਿਹਾ।
ਅੱਜ ਆਇਆ ਜੀ ਕਾਰਡ, ਮੰਮੀ ਇਹਨਾਂ ਦਾ ਆਊਗਾ ਮੇਥੀ ਦਾ ਨਾ।
ਮੇਰਾ ਵਿਆਹ ਮੈਂ ਜੰਡ ਵਾਲਾ ਚਟਾਣਾ।
ਆਹੋ, ਜਸ਼ਨ ਕਹਿੰਦਾ ਸੀ ਮੈਂ ਜਾਊਂਗਾ।
ਰੱਖ ਦੇ ਅੱਜ ਛੱਡਿਆ।
ਜੰਡ ਵਾਲਾ ਜਟਾਣਾ ਸਿਰਸਾ, ਆਹ ਆਪਣੇ ਆਹੀ ਹੈ ਜਟਾਣਾ, ਜੰਡ ਵਾਲੇ ਇਸ ਨੂੰ ਜਟਾਣਾ ਕਹਿੰਦੇ।
ਨਾ ਇਹ ਤਾਂ ਨਹੀਂ।
ਹੋਰ ਹੈ ਆਪਣੇ ਸਰਸੇ ਜ਼ਿਲ੍ਹੇ ਦਾ ਤਾਂ ਹੈਗਾ ਜੰਡ ਵਾਲਾ, ਇਹੀ ਹੋਊਗਾ।
ਉੱਤੇ ਸਰਸਾ ਲਿਖਿਆ। ਨਹੀਂ ਅੜੀਆਂ ਤਾਂ ਸਿੱਧਾ ਹੀ ਜੰਡ ਵਾਲਾ ਤੇ ਚੋਰ ਮਾਰ ਜੰਡ ਵਾਲਾ।
ਪਤਾ ਨਹੀਂ ਫਿਰ ਜੰਡ ਵਾਲਾ ਜਟਾਣਾ ਲਿਖਿਆ, ਪਤਾ ਨਹੀਂ ਸਰਸੇ ਜ਼ਿਲ੍ਹੇ 'ਚ ਹੀ ਪੈਂਦਾ ਆਪਣੇ ਜੀ।
ਇਹ ਹੋਰ ਆ। ਇਹ ਤਾਂ ਹੋਊਗਾ, ਇਹ ਹੋਰ ਆ, ਇਹ ਨਹੀਂ।
ਲੋ ਜੀ, ਆਪਾਂ ਲੱਗ ਗਏ ਕੱਪੜਿਆਂ ਤੈਅ ਲਾਉਣ ਤੇ ਸੂਰਜ ਦੇਵਤਾ ਬਸ ਜਾਣ ਦੀ ਤਿਆਰੀ 'ਚ ਹੈ।
ਮੈਨੂੰ ਸੁਣਿਆ ਤਾਂ ਹੈ ਨਹੀਂ, ਜਟਾਣਾ ਕੱਲਾ ਜੰਡ ਵਾਲੇ ਜ਼ਿਆਦੇ ਹੁੰਦੇ।
ਪਤਾ ਨਹੀਂ ਭਾਈ ਇਸੇ ਨੂੰ ਆਦੇ ਕਿ ਨਹੀਂ ਆਏ, ਨਹੀਂ ਪਤਾ। ਡੈਡੀ ਦੇ ਬੈਠ ਮਾਰਤੀ ਦੇਖੀ।
ਚੱਲ ਮੈਂ ਪਾਉਣੇ ਤਾਂ ਉਹਦੇ ਚ ਹੀ ਇਹ ਕਰਨਾ ਕੰਮ।
ਚਿੜੀਆਂ ਦੇ ਕੰਮ ਹੈ।
ਉਹਨਾਂ ਹੀ ਬੈਠਾ ਕਰਨ।
ਹੁਣ ਤਾਂ ਲੱਗਣ ਲੱਗ ਗਏ ਦਿਨ ਜੇ ਵਧੀਆ ਹਨਾ।
ਆ ਬਹੁਤ ਲੱਗ ਧੁੱਪਾਂ ਲਾਉਣ ਲੱਗ ਜਾਂਦਾ ਆ ਮਾਂ ਉਹ ਆਖੀ ਜਾਂਦੀ।
ਪੰਜ ਗਿਆ ਫਿਰ ਅੱਜ ਮਾਘ।
ਅੱਜ 5 ਅਗਸਤ 6 ਵਜੇ ਉਹਨਾਂ ਲਗਾ ਸੀ, 7 8 ਕੱਢ ਦੂਗੀ।
ਕੱਢ ਦੂਗੀ ਹਜੇ ਦੋ, ਮੈਨੂੰ ਲੱਗਦਾ ਸ਼ੱਕ ਵੀ ਦੋ ਕੁ ਦਿਨ ਹੋਰ ਲਊਗੀ, ਬਾਹਲੇ ਨਹੀਂ।
ਹਜੇ ਵਾਲ ਨਹੀਂ ਕੱਢੇ ਲੇਵੇ ਦੇ ਮਗਰ ਵਾਲ ਆ। ਲੇਵੇ ਦੇ ਮਗਰ ਨਹੀਂ ਵਾਲ ਕੱਢੇ, ਫਿਰ ਜਮਾ ਵਾਲ ਕੱਢ ਦੂਗੀ ਤੇ ਲੇਵਾ ਹੁਣ ਲੱਤਾਂ 'ਚ ਨਹੀਂ ਆਉਣਾ ਇਹ।
ਹਾਂ, ਇਹ ਤਾਂ ਹੈ।
ਕੀ ਪਤਾ ਹੁਣ ਆਪਾਂ ਨੂੰ ਕਾਇਮ ਮਹੀਨੇ ਜਾਂਦੇ ਮਹੀਨੇ
ਹੋਰ ਇਹਦੇ ਆਪਣੇ ਸਾਡਾ ਅਸੀਂ ਭੁੱਲ ਗਏ ਜੀ ਗਾਂ ਦਾ ਤਰੀਕ ਦਿਨ ਵਾਰ ਹੀ ਨਹੀਂ ਯਾਦ।
ਵੀ ਮਹੀਨਾ ਜਾਂਦੇ ਬਣੀਆਂ ਕਿ ਰਹਿੰਦੇ ਬਣੀਆਂ।
ਰਹਿੰਦੇ ਬਣੀ ਆਏ ਨਹੀਂ ਪਤਾ।
ਅਸੀਂ ਆਖਿਆ ਵੀ ਰਹੀ ਨਹੀਂ।
ਇੱਕ ਇਹਦੇ ਅੱਗੇ ਜਿਵੇਂ ਪਹਿਲਾਂ ਸੂਏ ਸੂੰਦੀ ਸੀ ਵਧੀਆ, ਸੁੱਕਮ ਸੂਏ ਸੁੱਕਮ ਸੁੱਕੀ ਰਹਿੰਦੀ ਸੀ ਵਧੀਆ ਸੂੰਦਿਆਂ ਤੀਕਰ। ਐਤਕੀ ਜਿਵੇਂ ਆਪ ਆਖ ਦਿੰਦੇ ਆ ਪਸ਼ੂ ਵੀ ਉਹ ਪਾਣੀ ਧਾਣੀ ਜਾਂ ਸਿੱਟੀ ਜਾਂਦਾ, ਉਵੇਂ ਸਿੱਟੀ ਗਈ।
ਜੋ ਬਣੀਆਂ ਉਦੋਂ ਦੀ ਸੁੱਟੀਆਂ ਸਾਈ ਤਾਂ ਸਾਨੂੰ ਭੁਲੇਖਾ ਰਿਹਾ ਵੀ ਅਸੀਂ ਆਖਿਆ ਰਹੀ।
ਹਾਂ, ਤੇ ਆਪਣੇ ਭੈਣ ਪੁੱਛਦੀ ਸੀ ਇੱਕ ਪ੍ਰੀਤ ਵੀਡੀਓ ਦੇ ਨਾਂ ਤੇ, ਭੈਣ ਕਹਿੰਦੀ ਤੁਹਾਡੀਆਂ ਮੈਸਾਂ। ਹਾਂਜੀ, ਕੇਰਾਂ ਤਾਂ ਮੈਸਾਂ ਵੀ ਗੱਭਣ ਆਈਆਂ ਤੇ ਇੱਕ ਦੀ ਤਾਂ ਕੱਲ ਪਰਸੋਂ ਸਾਨੂੰ ਤਸੱਲੀ ਹੋ ਗਈ ਨੂੰਹ ਸੱਸ ਨੂੰ, ਤੇ ਦੂਜੀ ਦਾ ਹਜੇ ਪਤਾ ਲੱਗੂਗਾ। ਤੇ ਬਾਕੀ ਲੱਗਦਾ ਵੀ 100% ਚਾਂਸ ਜੇ ਤਾਂ ਲੱਗਦੇ ਆ ਦੇਖ ਕੇ ਪਸ਼ੂਆਂ ਨੂੰ ਵੀ ਸੂਣ ਵਾਲੀਆਂ ਹੀ ਆ ਮੈਸਾਂ ਵੀ, ਤੇ ਇੱਕ ਆਪਣੀ ਗਾਂ ਹੈ ਜਿਹੜੀ ਕਾਲੀ, ਉਹ ਵੀ ਸੂਣ ਵਾਲੀ ਹੈ। ਪਸ਼ੂ ਆਪਣੇ ਚਾਰੇ ਪੰਜੇ ਖੈਰ ਸੂਣ ਵਾਲੇ, ਇੱਕ ਵੱਛੀ ਰਹਿ ਗਈ ਹੁਣ। ਹੋਰ ਆਪ ਨੂੰ ਵੀ ਐਂ ਹੋ ਜਾਂਦਾ ਜੀ ਵੀ ਹਨਾ ਪੈਰ ਮਧਾਉਣੇ ਸਾਰਾ ਦਿਨ, ਗੋਹਾ ਕੂੜਾ ਕਰਨਾ ਕਿਹੜਾ ਸੌਖਾ ਹੁੰਦਾ। ਤੇ ਅੱਗੇ ਅੱਜ ਇੱਕ ਮੈਂ ਭੈਣ ਦੀ ਵੀਡੀਓ ਦੇਖੀ ਤੇ ਉਹ ਭੈਣ ਕਰੀ ਜਾਵੇ, ਕਹਿੰਦੀ ਲੋਕ ਆਖ ਦਿੰਦੇ ਆ ਦੁੱਧ ਵੇਚਦੇ ਆ, ਘਿਓ ਵੇਚਦੇ ਆ, ਕਹਿੰਦੀ ਸਾਹਮਣੇ ਬਹੁਤ ਔਖੇ ਹੁੰਦੇ ਆ ਪਸ਼ੂ।
ਮੈਂ ਤਾਂ ਸੌਖਾ ਨਹੀਂ ਵੇਚਣਾ।
ਕਹਿੰਦੀ ਉਹ ਗੱਲ ਹੁੰਦੀ ਹੈ ਜੀ, ਪਸ਼ੂ ਸਾਰਾ ਦਿਨ ਇੱਕ ਜਣੇ ਨੂੰ ਸਪੈਸ਼ਲ ਉੱਤੇ ਭਾਲਦੇ ਆ।
ਨਾ ਹੁੰਦਾ ਨਹੀਂ ਧੋਣ ਦਾ ਨਹੀਂ ਬੰਦੇ ਨੂੰ।
ਉਹੀ ਤਾਂ ਗੱਲ ਹੈ,
ਮੇਰੇ ਹੱਥ ਮਾਰਨੇ ਕਿਹੜਾ ਸੌਖੇ।
ਉਹੀ ਤਾਂ ਗੱਲ ਹੈ। ਲੋ ਜੀ, ਬਸ ਦਾਲ ਆਪਣੀ ਬਣੀ ਹੋਈ ਹੈ ਤੇ ਬਸ ਮੈਂ ਨਾ ਅੱਗ ਮੱਚੀ ਜਾਂਦੀ ਹੈ, ਦੁੱਧ ਧਰ ਦੂੰ ਜਿਹੜਾ ਦੇਣ ਵਾਲਾ ਪਿਆ, ਫੇਰ ਹੁੰਨੇ ਆ ਉੱਧਰ। ਬਸ ਆਹ ਕਿਹੜਾ ਜਵਾਕ ਚਿੱਕੜ ਨੂੰ ਧਾਰਾਂ ਧੂਰਾਂ ਕੱਢਦੇ ਆ। ਹੁਣ ਤਾਂ ਜੀ ਆਹ ਜਦੋਂ ਆਏ ਜੇ ਹੁੰਦੀਆਂ ਨਾ ਕਣਕਾਂ ਹਰੇ ਵਾਈ ਜੀ ਹੁੰਦੀ ਹੈ ਚਾਰੇ ਪਾਸੇ, ਨਾ ਤਾਂ ਖੱਟੇ ਲੀੜੇ ਪਾਉਣ ਦਾ ਕੋਈ ਉਹ ਹੈ
ਉਧਰ ਵੇ ਗੱਟਾ ਭਰਿਆ ਪਿਆ ਕਣਕ ਵਾਲਾ, ਵੇਖ ਮੱਛਰ ਨਾਲ ਗੱਟਾ ਭਰਿਆ ਪਿਆ।
ਫਾਇਦਾ ਹੈ ਤੇ ਹੋਰ ਨਾ ਹਰੇ। ਆ ਜਸ਼ਨੇ ਨੇ ਕੱਲ ਸ਼ਰਟ ਪਾ ਲਈ ਹਰੀ ਤੇ ਜਸ਼ਨਾ ਸਾਰਾ ਭਰ ਗਿਆ।
ਅੱਜ ਕੱਲ੍ਹ ਇਹੀ ਆਉਂਦਾ ਕਣਕਾਂ ਦੇ ਵਾਲਾ।
ਕਿੱਧਰ ਟੱਪ ਗਿਆ ਫਿਰਦਾ ਫਿਰਦਾ, ਖੇਤ ਕੰਨੀ ਵਗ ਗਿਆ।
ਇਹ ਤਾਂ ਨਹੀਂ ਪਤਾ ਜਾਂਦਾ ਬਾਗਾ ਕੋਈ ਵੇਲਾ।
ਲੋ ਜੀ, ਆਪਾਂ ਲੱਗ ਗਏ ਦੁੱਧ ਦੀ ਸਾਂਭਾ ਸਫਾਈ ਕਰਨ। ਦਿਨ ਵਾਲਾ ਦੁੱਧ ਆ ਜਿਹੜਾ ਕਿ ਮੈਂ ਗਾਂ ਦੀ ਧਾਰ ਕੱਢ ਕੇ ਲਈ ਆ, ਇੰਨੇ ਨਾਲ ਹੀ ਹੋ ਗਿਆ। ਅੱਗ ਬਹੁਤ ਸੀਗੀ ਤੇ ਬਚਤ ਰਹਿ ਗਈ। ਜੇ ਮੈਂ 2 ਮਿੰਟ ਵੀ ਲੇਟ ਹੋ ਜਾਂਦੀ ਤਾਂ ਸਾਰਾ ਚੁੱਲ੍ਹੇ 'ਚ ਪੈ ਜਾਂਦਾ, ਤੇ ਵਾਹਵਾ ਨਿਕਲਿਆ ਨਹੀਂ, ਬਚਤ ਰਹਿ ਗਈ। ਤੇ ਮੈਂ ਕਿਹਾ ਚਲੋ ਸਾਂਭਦੀ ਨਾਲ ਦੀ ਨਾਲ ਗੁੰਨ ਲਈਏ ਆਟਾ। ਟਾਈਮ ਹੋ ਗਿਆ ਜੀ 5:30 ਹੋ ਗਏ। ਪਕਾ ਲਈਏ ਟਾਈਮ ਨਾਲ ਰੋਟੀ, ਫਿਰ ਟਾਈਮ ਨਾਲ ਹੋ ਜਾਂਦਾ ਕੰਮ ਹਨਾ। ਨਹੀਂ ਫਿਰ ਜਦੋਂ ਐਂ ਹੋ ਜਾਂਦਾ ਵੀ ਸਾਰੇ ਟਾਈਮ ਨਾਲ ਰੋਟੀ ਖਾ ਲੈਂਦੇ ਆ ਹਨਾ, ਪੱਕਦੀ ਪੱਕਦੀ ਰੋਟੀ ਫਿਰ ਇੱਕ ਵੇਲਾ ਕਾਹਦੇ ਵਾਸਤੇ ਕਰਨਾ ਹਨਾ, ਆਪਦੀਆਂ ਟਾਈਮ ਨਾਲ ਹੀ ਲਾਓ ਵਧੀਆ। ਤੇ ਬਸ ਪੀਣ ਵਾਲਾ ਦੁੱਧ ਹੁਣ ਮੇਰੇ ਆਟਾ ਗੁੰਨਦੇ ਗੁੰਨਦੇ ਜਾਊਗਾ ਕੜ। ਤੇ ਰਿੜਕਣੀ ਵਾਲਾ ਜਿਹੜਾ ਰਿੜਕਣੀ ਸਾਂਭਦਾ, ਇਹ ਵੀ ਠਰ ਜੂਗਾ ਆਟਾ ਗੁੰਨਦੇ ਗੁੰਨਦੇ, ਇਹਨੂੰ ਸਾਂਭਿਓ ਤੇ ਆਹ ਵਾਲਾ ਗੁੰਨ ਲੂੰਗੀ, ਜਾ ਕੇ ਪਾ ਲਾਂਗੇ ਪੀਣ ਵਾਲਾ। ਬਸ ਹੁਣ ਆਪਾਂ ਆਟਾ ਗੁੰਨ ਲੈਂਦੇ ਹਾਂ। ਚਲੋ ਲੋ ਜੀ, ਬਸ ਹੁਣ ਕੱਢ ਜੂਗਾ ਦੁੱਧ ਤੇ ਉਹਨੇ ਆਪਾਂ ਆਟਾ ਗੁੰਨ ਲੈਂਦੇ, ਫਿਰ ਆਪਣਾ ਰਿੜਕਣੀ ਸਾਂਭ ਦਾਂਗੇ, ਨਾਲੇ ਦੁੱਧ ਵੀ ਕਰ ਦਾਂਗੇ ਬਣਾ ਬਣਾਈ, ਬਸ ਫਿਰ ਰੋਟੀ ਲੱਗ ਜਾਂਗੇ। ਤੇ ਮੰਮੀ ਰਖਾਈ ਜਾਂਦੇ ਆ ਜੀ ਪਸ਼ੂਆਂ ਨੂੰ ਪਾਣੀ, ਤੇ ਜਸ਼ਨ ਆਪਣਾ ਆਪਦੇ ਡੈਡੀ ਨਾਲ ਗਿਆ ਪਿੰਡ, ਉਹ ਗਏ ਆ ਪਿਓ ਪੁੱਤ ਆਟਾ ਕਢਾਉਣ। ਲਓ ਜੀ, ਆਟਾ ਕੋਟਾ ਗੁੰਨਤਾ ਆਪਾਂ, ਦੁੱਧ ਦੀ ਕਰਤੀ ਪੁਣਾ ਪਣਾਈ। ਕਿੱਧਰ ਜਾਣਾ ਓਏ? ਇਹਦੇ ਡੈਡੀ ਕੱਲ ਦਸਤਾਨੇ ਲਿਆਏ। ਜਸ਼ਨ, ਤੇਰੇ ਡੈਡੀ ਕੱਲ ਦਸਤਾਨੇ ਲਿਆਏ 100 ਰੁਪਈਆਂ ਦੇ, ਪੂਰੇ ਨਿੱਘੇ ਐ।
ਇਹਨਾਂ ਜਦੋਂ ਜਾਂਦੇ ਆ ਨਾ ਜੀ ਦੁੱਧ ਪਾਉਣ। ਸਤਿ ਸ਼੍ਰੀ ਅਕਾਲ, ਕੌਣ ਬੁਲਾਊ?
ਸਤਿ ਸ਼੍ਰੀ ਅਕਾਲ।
ਐਡੇ ਐਡੇ ਹੱਥ, ਓ ਮਾਈ ਗॉड, ਤੇ ਹੱਥ ਠਰ ਜਾਂਦੇ ਕਹਿੰਦੇ ਦੁੱਧ ਪਾਉਣ ਜਾਂਦੇ ਜਦੋਂ। ਤੂੜੀ ਤੰਦ ਲਿਆਂਦਾ ਪਿਆ ਜੀ, ਜਸ਼ਨ ਦੇ ਡੈਡੀ ਲਿਆ ਨਹਾਉਣ ਤੋਂ ਪਹਿਲਾਂ ਲੈ ਆਉਂਦੇ ਆ ਤੇ ਮੰਮੀ ਪਈ ਜਾਂਦੇ ਪਾਣੀ। ਡੋਲਤਾ ਸੀਗੇ ਪਾਣੀ, ਮੈਂ ਤੂੰ ਬੋਲੀ ਜਾਂਦੀ।
ਨਹੀਂ, ਆਹ ਮਾਰਦੀ ਸੀ, ਪੀਣ ਨਹੀਂ ਦਿੰਦੀ ਸੀ ਕਾਲੀ ਨੂੰ।
ਅੱਛਾ, ਇਹ ਤਾਂ ਬਾਹਲੀ ਹਕਾਰੀ ਹੈ।
ਉਧਰੋਂ ਉਹਨੂੰ ਉਹ ਮਾਰ ਦਿੰਦਾ ਦੋਨੇ, ਨਾ ਉਹਨੂੰ ਨੀਰਾ ਖਾਣ ਦਿੰਦਾ, ਨਾ ਉਹਨੂੰ ਪਾਣੀ ਪੀਣ ਦਿੰਦਾ।
ਲਓ ਜੀ,
ਲਿਆਉਂਦੀ ਵਿਚਾਰੀ ਚੱਕ।
ਸੂਪ ਹੋ ਗਈ ਹੁਣ ਤਾਂ, ਲੇਵੇ ਹੀ ਆ ਦਿਨ, ਬਸ ਉਂਗਲਾਂ ਤੇ ਹੀ ਆ ਦਿਨ ਹੁਣ ਤਾਂ।
ਕਿੰਨੇ ਉਂਗਲਾਂ ਤੇ
ਹੁਣ ਇਹ ਤਾਂ ਪੁੱਤ ਕੀ ਪਤਾ ਹੁਣ ਕਿੰਨੇ ਵੱਧ ਵੀ ਲੈ ਸਕਦੇ।
ਉਹ ਜਿੰਨਾ ਟਾਈਮ ਉਹਨਾਂ ਦਾ ਟਾਈਮ ਤਾਂ ਉਹਨੇ ਲੈਣਾ ਹੀ ਆ ਪੂਰਾ ਆਪਦਾ।
ਸਹੀ ਹੈ, ਤਾਂ ਦਿਨਾਂ ਤੇ ਸੂਗੀ ਆਪਦੇ ਟਾਈਮ ਤੇ ਆ ਕੇ ਜਮ।
ਆਖਾਂ ਫਿਰ
ਲਓ ਜੀ, ਬੜਾ ਚਾਹ ਖਾਂਦੀਆਂ ਆਹ ਹਨਾ ਪਰਾਲੀ ਵਾਲਾ ਨੀਰਾ
ਇਹਨਾਂ ਦੀ ਇੰਨੀ ਤੂੜੀ ਨਹੀਂ ਖਾਂਦੀਆਂ ਜਿੰਨੀ ਪਰਾਲੀ ਖਾਂਦੀਆਂ।
ਜਿੰਨੀ
ਉਹ ਦੇਖ ਕੇ ਮੈਂ ਝਾਕਦੀ ਉਹ ਵਾਲੀ
ਉਹ ਆਈ ਝਾਕਦੀ ਕਿਹੜੀ ਦੂਜੀ। ਲਓ ਜੀ, ਬਸ ਮੈਂ ਲੱਗਦੀ ਹਾਂ ਰੋਟੀ ਦੁੱਧ ਦੀ ਸਾਂਭਾ ਸਫਾਈ ਕਰੀ, ਪਤੀਲੀ ਮਾਂਜਦੀ ਹਾਂ, ਪਤੀਲੀ ਰਹਿ ਗਈ ਮਾਂਜਣ ਵਾਲੀ। ਬਸ ਕੱਲੇ ਸਾਡਾ ਸਾਰਾ ਕੰਮ ਟਾਈਮ ਨਾਲ ਹੋ ਜਾਂਦਾ ਵਧੀਆ, ਪਰ ਸਾਡੀ ਆਹ ਜਿਹੜੀ ਖੋਲੀ ਆ ਨਾ, ਸਾਨੂੰ ਇਹ ਲੇਟ ਕਰਾਉਂਦੀ ਹੈ।
ਖੋਲੀ।
ਹੋਰ ਕੀ ਹੈ, ਐ ਨਹੀਂ ਟਾਈਮ ਨਾਲ ਮਿਲ ਪਾ।
ਸਾਡੇ ਟਾਈਮ ਤੇ ਮਿਲਣਾ ਇਹ ਮਿੰਟ ਗਾਂਹ ਪਛਾਂ ਜਮਾ ਨਹੀਂ, ਪਤਾ ਨਹੀਂ ਕੀ ਇਹਦੇ ਘੜੀ ਬੰਨੀ ਹੈ।
ਹੋਰ ਬੰਦਾ ਝਾਕੀ ਜਾਂਦਾ ਇਹਦੇ ਕੰਨ। ਹੋਰ ਮੁੜ ਕੇ ਸਾਰੇ ਪਸ਼ੂ ਬਾਹਰ ਰੱਖਣੇ ਪੈਂਦੇ ਆ ਉਹਨਾਂ ਟਾਈਮ, 7 ਵਜੇ ਤੱਕ, 7 ਵਜੇ ਮਿਲਦੀ ਹੈ ਫੇਰ ਪਸ਼ੂ।
ਉਹ ਤਾਂ ਗੱਲ ਹੁਣ ਠੰਡ ਵੀ ਹੈ ਨੀ, ਧੁੱਪਾਂ ਲੱਗਣ ਲੱਗ
ਨਹੀਂ ਹੁਣ ਤਾਂ ਖੈਰ ਠੀਕ ਆ ਮੌਸਮ, ਤਿੰਨ ਕੁ ਦਿਨਾਂ ਦਾ ਵਧੀਆ ਮੌਸਮ, ਹੁਣ ਤਾਂ ਨਹੀਂ ਇੰਨੀ ਹੁੰਦੀ ਠੰਡ। ਹੁਣ ਤਾਂ ਤੜਕੇ ਤੜਕੇ ਜੇ ਲੱਗਦੀ ਹੈ ਬਾਹਲੀ, ਨਹੀਂ ਨਹੀਂ ਆਥਣੇ ਨਹੀਂ ਪਤਾ ਲੱਗਦਾ।
ਮੈਂ ਧੁੱਪਾਂ ਲਾਉਣ ਲੱਗ ਪਿਆ ਤਾਂ ਕਿਹੜਾ ਵਾਲਾ ਮੀਂਹ ਮੀਂਹ ਪਾਤਾ ਤਾਂ ਦੁਬਾਰੇ ਭਾਵੇਂ ਹੋ ਜੇ।
ਹੋਰ ਹਾਂ, ਮੀਂਹ ਤਾਂ ਪਾਊਗਾ ਫਿਰ, ਹਜੇ ਮੀਂਹ ਪਿਆ ਨਹੀਂ, ਮੀਂਹ ਤਾਂ ਆਉਂਦਾ ਹੀ ਹੁੰਦਾ। ਲਓ ਜੀ, ਆਪਾਂ ਮਾਂਜੀਏ ਪਤੀਲੀ, ਫਿਰ ਲਾਈਏ ਦੁੱਧ ਪਰੌਠੇ, ਐਨੇ ਡੈਡੀ ਵਰਗੇ ਆ ਜਾਣਗੇ, ਫਿਰ ਨਾਲ ਦੀ ਨਾਲ ਗਰਮ ਗਰਮ ਖਾ ਲੈਣਗੇ। ਲਓ ਜੀ, ਬੰਦ ਨਹੀਂ ਬਣਾ ਮੁੜ ਕੇ ਫਿਰ ਕਾਪੀਰਾਈਟ ਆ ਜਾਂਦੀ। ਲਓ ਜੀ, ਇੱਧਰ ਜਸ਼ਨ ਦੇ ਡੈਡੀ ਖਾਈ ਜਾਂਦੇ ਆ, ਮੰਮੀ ਖਾਈ ਜਾਂਦੇ, ਡੈਡੀ ਨੇ ਖਾ ਲਈ, ਜਸ਼ਨ ਆਪਣਾ ਖਾਈ ਜਾਂਦਾ ਵੈਸੇ ਤੇ ਹੁਣੀ ਲਿਆ ਨੇ ਪਰੌਂਠਾ, ਥੋੜਾ ਗਰਮ ਸੀ, ਮੈਂ ਕਿਹਾ ਚਲੋ ਉਹਨੇ ਆਪਾਂ ਵੀਡੀਓ the and ਕਰ ਦਈਏ। ਆਪਾਂ ਤਾਂ ਜੀ ਇਸ ਤਰ੍ਹਾਂ ਪਕਾਉਣੇ ਹੁੰਦੇ ਆ, ਦੋ ਰੋਟੀਆਂ ਵੇਲ ਕੇ ਵਿਚਾਲੇ ਉਹਨਾਂ ਦੇ ਆਏ ਸਾਰਾ ਆਹ ਹੁੰਦਾ ਜਿਹੜਾ ਸਮਾਨ ਇਹ ਲਾ ਕੇ ਮੂਲੀਆਂ ਵਾਲਾ, ਤੇ ਮੁੜ ਕੇ ਇਹਦੇ ਉੱਤੇ ਆਪਾਂ ਜਿਹੜੀ ਕਿ ਰੋਟੀ ਮੁੱਧੀ ਬਣਾ ਦਿੰਦੇ ਆ ਇਸ ਤਰ੍ਹਾਂ, ਤੇ ਇਸ ਤਰੀਕੇ ਨਾਲ ਹੀ ਬਣਾਉਣੇ ਹੁੰਦੇ ਆ। ਚਾਕੂ ਆਸੇ ਪਾਸੇ ਚੰਗੀ ਤਰ੍ਹਾਂ ਚਪੇ ਦਿੰਦੇ ਆ, ਫਿਰ ਕੀ ਇਹ ਖੁੱਲਦੀ ਨਹੀਂ। ਤੇ ਕਿਵੇਂ ਬਣਿਆ ਮੰਮੀ? ਬਹੁਤ ਵਧੀਆ ਬਣਿਆ। ਲਓ ਜੀ, ਬਸ ਮੈਂ ਕਿਹਾ ਸਾਰਿਆਂ ਨੂੰ ਕਹਿ ਤਾ, ਮੈਂ ਕਿਹਾ ਖਾ ਲਓ ਨਾਲ ਦੀ ਨਾਲ ਤੱਤੇ ਤੱਤੇ। ਮੁੜ ਕੇ ਮੈਂ ਕਿਹਾ ਜਿਹੜੇ ਮੈਂ ਖਾਣੇ ਆਪਦੇ ਇੱਕ ਦੋ ਜਿਹੜੇ ਖਾਣੇ ਉਹ ਲਾਵਾਂਗੇ। ਇੰਨੇ ਪਕਾ ਕੇ ਕੀ ਕਰਨੇ ਆ, ਜਿਹੜਾ ਬਚੂਗਾ ਸਮਾਨ ਸਾਰਾ ਪੇਸਟ ਜਿਹਾ ਆਹ ਉਹਦੇ ਤੜਕੇ ਬਣਾ ਦਾਂਗੇ, ਜਿਹੜੇ ਦੋ ਚਾਰ ਬਣਨਗੇ ਸਬਜ਼ੀ ਦੇ।
ਜਮਾ ਨਹੀਂ ਆਸੇ ਪਾਸੇ ਹੁੰਦਾ, ਚੰਗੀ ਤਰ੍ਹਾਂ ਸਾਈਡਾਂ ਤੋਂ ਚਪੇ ਦਈਏ ਨਾ ਤਾਂ ਬਹੁਤ ਵਧੀਆ ਸਵਾਦ ਬਣਦੇ ਆ ਪਰੌਂਠੇ ਐਂ ਵੀ। ਤੇ ਚਲੋ ਜੀ, ਖਾ ਲਓ ਸਾਰੇ ਭੈਣ ਭਰਾ ਆਜੋ ਜੀ ਮੂਲੀਆਂ ਵਾਲੇ ਪਰੌਂਠੇ ਦਹੀਂ ਦੇ ਨਾਲ, ਬੜੇ ਸਵਾਦ ਲੱਗਦੇ ਦਹੀਂ ਨਾਲ। ਪਰੌਂਠੇ ਪਰੂਠੇ ਤਾਂ ਦਹੀਂ ਦਾ ਰਾਇਤੇ ਨਾਲ ਹੀ ਬਣੇ ਆ, ਹਨਾ ਮੰਮੀ?
ਹਾਂ।
ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ, ਮਿਲਾਂਗੇ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।